ਹਾਂਜੀ ਭਾਜੀ ਕੀ ਨਾਮ ਕੀ ਹੈ ਜੀ?
टिंकू कुमार।
ਅੱਛਾ ਟਿੰਕੂ ਜੀ ਇਹ ਕਿਹੜੀ ਜਗ੍ਹਾ ਗੋਦਾਮ ਹੈ ਜਿਹੜੀ ਅੱਗ ਲੱਗੀ ਹੈ ਕਿਹਨਾਂ ਦਾ ਗੋਦਾਮ ਹੈਗਾ ਇਹ?
ये धर्मिंदर का है जी किराए पे ले रखा।
ਹਾਂਜੀ
किराए पे ले रखा धर्मिंदर का है।
ਅੱਛਾ ਕਹਾਂ ਪੇ ਹੈ ਇਹ ਗੋਦਾਮ
गोदाम ये तो यहीं पे है। यहीं पे ही है पास में ही।
ਨਹੀਂ ਇਹ ਗੋਦਾਮ ਤੁਹਾਡਾ ਵਾ ਅੱਛਾ ਇਹ ਅੱਗ ਕਿੱਦਾਂ ਲੱਗੀ ਹੈ ਫਿਰ
हाँ जी। ਪਤਾ ਨਹੀਂ ਮੈਂ ਵੀ ਹੁਣੀ ਆਇਆ ਜੀ ਫੈਕਟਰੀ ਤੋਂ।
ਅੱਛਾ ਇਹ ਪਲਾਟ ਦੇ ਵਿੱਚ ਪਿਆ ਜਿਹੜਾ ਤੁਹਾਡਾ ਸਮਾਨ ਜਿਹੜਾ
ਹਾਂਜੀ ਹਾਂਜੀ ਪਲਾਟ ਦੇ ਵਿੱਚ ਪਿਆ। ਪਲਾਟ ਦੇ ਅੰਦਰ ਪਿਆ ਤਾ ਜੀ।
ਮਤਲਬ ਉੱਪਰ ਟਾਵਰ ਲਾਈਨ ਵੀ ਪੈਂਦਾ ਵਾ
ਨਹੀਂ ਮੇਰਾ ਤਾਂ ਅੰਦਰ ਪਿਆ ਤਾ ਜੀ।
ਅੱਛਾ ਨਹੀਂ ਇਹ ਸਮਾਨ ਕਿਹਨਾਂ ਦਾ
ਹਾਂ। ਅੱਧਾ ਮੇਰਾ ਅੱਧਾ ਕਿਸੇ ਹੋਰ ਦਾ ਜੀ।
ਅੱਛਾ ਮਤਲਬ ਦੋ ਜਣਿਆਂ ਦਾ ਸਮਾਨ ਹੈ ਇਹ ਅੱਛਾ ਅੱਗ ਕਦੋਂ ਲੱਗੀ ਹੈ
ਹਾਂਜੀ ਦੋ ਤਿੰਨ ਜਣਿਆਂ ਦਾ। ਇਹ ਤਾਂ ਮੈਨੂੰ ਤਾਂ ਹੁਣੀ ਪਤਾ ਲੱਗਿਆ ਮੈਂ ਹੁਣੀ ਆਇਆ।
ਅੱਛਾ ਮਤਲਬ
ਮੇਰਾ ਤਾਂ ਅੱਧੀ ਜਗ੍ਹਾ 'ਚ ਅੱਧੀ ਜਗ੍ਹਾ 'ਚ ਮੇਰਾ ਮਾਲ ਆ।
ਅੱਧਾ ਪੌਣਾ ਘੰਟਾ ਹੋ ਗਿਆ ਲੱਗੀ ਨੂੰ ਅੱਗ
ਹਾਂਜੀ ਹਾਂਜੀ ਹਾਂਜੀ।
ਅੱਧਾ ਘੰਟਾ ਹੋ ਗਿਆ
ਨਹੀਂ ਨਹੀਂ 15 20 ਮਿੰਟ ਹੋਏ
ਤੇ ਹੁਣ ਫਾਇਰ ਬ੍ਰਿਗੇਡ ਮਤਲਬ ਕਿੱਦਾਂ ਅੱਗ ਬੁਝਾਈ ਜਾ ਰਹੀ ਹੈ
ਹਾਂਜੀ ਲੱਗੇ ਹੈ ਭਾਈ ਲੱਗੇ ਹੋਏ ਕੰਮ ਤੇ ਲੱਗੇ ਹੋਏ
ਮੈਂ ਹੁਣੀ ਆਇਆ ਜੀ ਫੋਨ ਕੀਤੇ ਦੋ ਦੋ ਤਿੰਨ ਦੋ ਤਿੰਨ ਵਾਰ ਫੋਨ ਕੀਤਾ ਤਾਂ ਆਇਆ।
ਇਹ ਏਰੀਆ ਕਿਹੜਾ ਪੈਂਦਾ ਵੈਸੇ
ਮਾਇਆਪੁਰੀ।
ਇਹ ਮਾਇਆਪੁਰੀ ਟਿੱਬਾ ਰੋਡ ਪੈਂਦਾ ਜੀ ਹਾਂਜੀ ਮਾਇਆਪੁਰੀ ਟਿੱਬਾ ਰੋਡ ਸਬਜ਼ੀ ਮੰਡੀ ਪੈਂਦਾ ਇੱਥੇ ਸਬਜ਼ੀ ਮੰਡੀ ਲੱਗ।
ਮਾਇਆਪੁਰੀ ਪੈਂਦਾ ਅੱਛਾ
ਇਹ ਤਾਂ ਭਾਈ ਪਤਾ ਨਹੀਂ ਕਿਹਨੇ ਅੱਗ ਲਾਤੀ। ਭਾਈ ਅਸੀਂ ਤਾਂ ਇੱਥੇ ਮਾਲ ਰੱਖਦੇ ਸੀਗੇ। ਠੀਕ ਹੈ ਜੀ, ਬਸ ਚੁਕਾਉਣਾ ਸੀਗਾ ਹੁਣ।
ਸਰ ਇਹ ਜਗ੍ਹਾ ਤੁਹਾਡੀ ਹੈ ਜਿੱਥੇ ਤੁਸੀਂ ਸਮਾਨ ਰੱਖਿਆ ਹੈ ਤੇ ਸਰ ਫਿਰ ਵੀ ਚਾਰ ਦੀਵਾਰੀ ਨਹੀਂ ਕੀਤੀ ਖੁੱਲ੍ਹੇ 'ਚ ਰੱਖਿਆ ਹੋਇਆ ਅੱਗ ਲੱਗੀ ਆ ਵੱਡੇ ਹਾਦਸਾ ਉਹ ਵੀ ਹੋ ਸਕਦਾ ਸੀ
ਨਹੀਂ ਕਿਰਾਏ ਤੇ ਲਈ ਹੋਈ ਰੈਂਟ ਤੇ। ਹਾਂਜੀ ਇਹ ਖੁੱਲੇ 'ਚ ਤਾਂ ਰੱਖਿਆ ਹੋਇਆ ਵਾ ਕਿਉਂਕਿ ਭਾਈ ਖੁੱਲੇ 'ਚ ਸਹੀ ਰਹਿੰਦਾ ਬੰਦ। ਹਾਂ ਖੁੱਲੇ ਦਾ ਵੀ ਕਿਰਾਇਆ ਲੈਂਦਾ ਇੱਦਾਂ ਦੀ ਕੋਈ ਗੱਲ ਨਹੀਂ।
ਅੱਛਾ ਜੀ
ਠੀਕ ਹੈ ਨਾ? ਤੇ ਅਸੀਂ ਇੱਥੇ ਰੱਖ ਕੇ ਚੱਲ ਜਾਂਦੇ ਹਾਂ ਮੈਂ ਇਕੱਠਾ ਜੋੜ ਕੇ ਮਾਲ ਗੱਡੀ ਕਰਕੇ ਇਕੱਠੀ ਚੁਕਾਵਾਂਗੇ।
ਅੱਛਾ ਜੀ
ਹੁਣ ਇਹ ਪਤਾ ਨਹੀਂ ਕਿਸੇ ਨੇ ਸ਼ਰਾਰਤ ਕੀਤੀ ਕੀ ਚੱਕਰ ਆ ਇਹ ਨਹੀਂ ਪਤਾ ਲੱਗਿਆ ਜੀ।
ਸਰ ਉੱਪਰ
ਤੇ ਸਰ ਕਿੰਨੇ ਦਾ ਨੁਕਸਾਨ ਹੋ ਗਿਆ ਹੁਣ ਤੁਹਾਡਾ
ਸਰ ਇਹ ਸਾਡਾ ਹੋ ਗਿਆ ਹੁਣ ਘੱਟੋ ਘੱਟ ਪੰਜਾਹ ਪਚਵੰਜਾ ਹਜ਼ਾਰ ਦਾ ਮਾਲ ਸੀਗਾ ਬਾਕੀ ਪਤਾ ਨਹੀਂ ਆਈਡੀਆ ਤੋਲ ਕੇ ਹੁੰਦਾ ਜੀ ਇਹਦਾ ਮਾਲ।
ਅੱਛਾ ਕਾਰਨਾਂ ਦਾ ਹਜੇ ਤੱਕ ਪਤਾ ਨਹੀਂ ਲੱਗਿਆ ਅੱਗ ਕਿਉਂ ਲੱਗੀ ਤੇ ਕਿੱਦਾਂ ਲੱਗੀ
ਨਹੀਂ ਕਾਰਨਾਂ ਤੇ ਮੈਂ ਹੁਣੀ ਆਇਆ ਜੀ ਮੈਨੂੰ ਪਤਾ ਲੱਗਿਆ ਫੋਨ ਆਇਆ ਜੀ।
ਅੱਛਾ ਕਿੰਨੇ ਵਜੇ ਪਤਾ ਲੱਗਿਆ ਤੁਹਾਨੂੰ ਵੀ
ਬਸ ਜੀ ਮੈਨੂੰ ਦਸ ਪੰਦਰਾਂ ਮਿੰਟ ਪਹਿਲਾਂ ਹੀ ਪਤਾ ਲੱਗਿਆ।
ਅੱਛਾ ਜੀ
ਮੈਂ ਹੁਣੀ ਲੋਡੋਵਾਲ ਤੋਂ ਕੰਮ ਗਿਆ ਸੀਗਾ ਉੱਥੋਂ ਹੀ ਆਇਆ ਜੀ ਸਿੱਧਾ।
ਠੀਕ
ਤੇ ਸਰ ਜਿੰਨਾ ਤੋਂ ਗੋਦਾਮ ਸੀਗਾ ਉਹਨਾਂ ਦਾ ਕੀ ਨਾਮ ਹੈ
ਉਹਨਾਂ ਦਾ ਨਾਂ ਨਹੀਂ ਪਤਾ ਜੀ ਮੈਨੂੰ ਉਹ ਭਰਾ ਨੂੰ ਪਤਾ। ਹਾਂਜੀ?
ਤੁਹਾਡੇ ਭਰਾ ਨੇ
ਤੁਹਾਡੇ ਬ੍ਰਦਰ ਦਾ ਨਾਂ ਕੀ ਹੈ ਜਿਨ੍ਹਾਂ ਦਾ ਗੋਦਾਮ ਹੈਗਾ
ਉਹਨਾਂ ਦਾ ਗੋਦਾਮ ਸੀ?
ਹਾਂਜੀ।
ਠੀਕ ਹੈ ਜੀ ਹਾਂਜੀ ਸਰ
ਮਾਮਲਾ ਤਾਂ ਜੀ ਸਭ ਤੋਂ ਪਹਿਲੇ ਹੀ ਸੀਗੀ ਅੱਗ ਲੱਗੀ ਜੀ।
ਹਾਂਜੀ
ਅਸੀਂ ਆ ਕੇ ਮੌਕੇ ਤੇ ਦੇਖਿਆ ਫਾਇਰ ਬ੍ਰਿਗੇਡ ਸਾਡੇ ਤੋਂ ਪਹਿਲਾਂ ਪਹੁੰਚ ਗਏ ਸੀਗੇ ਜੀ।
ਅੱਛਾ ਜੀ
ਬਾਕੀ ਜਾਨੀ ਨੁਕਸਾਨ ਤਾਂ ਬਚਾਇਆ ਜੀ।
ਕਿਹੜੀ ਜਗ੍ਹਾ ਲੱਗੀ ਅੱਗ ਤੇ ਇੱਕ- ਅੱਛਾ।
ਇਹ ਮਾਇਆਪੁਰੀ ਪੰਜਾਬੀ ਬਾਗ ਜੀ ਧਰਮਿੰਦਰ ਦੀ ਕੋਠੀ ਲਾਗੇ।
ਅੱਛਾ ਹਲੇ ਹੁਣ ਤੱਕ ਤੁਹਾਡੀ ਜਿਹੜੀ ਮੁੱਢਲੀ ਜਾਂਚ ਹੈਗੀ ਹੈ ਉਸ ਤੋਂ ਪਤਾ ਲੱਗਿਆ ਵੀ ਅੱਗ ਲੱਗਣ ਦਾ ਕਾਰਨ ਕੀ ਰਿਹਾ ਵਾ
ਅੱਗ ਕਹਿੰਦਾ ਪਤਾ ਨਹੀਂ ਲੱਗ ਸਕਦਾ ਜਾਂ ਜਾਂ ਤਾਂ ਕਿ ਬੱਚੇ ਨੇ ਕੋਈ ਸ਼ਰਾਰਤ ਕੀਤੀ ਹੈ ਜੀ।
ਅੱਛਾ ਜੀ
ਕੋਈ ਤੀਲੀ ਤੁਲੀ ਬਾਲੀ ਆ।
ਪਰ ਸਰ ਜੇ ਦੇਖਿਆ ਜਾਵੇ ਤਾਂ ਇਹ ਜਿਹੜੀ ਇਹ ਖੁੱਲੇ ਮਤਲਬ ਪਲਾਟ ਦੇ ਵਿੱਚ ਰੱਖੀ ਹੋਈ ਆ ਕਿਤੇ ਨਾ ਕਿਤੇ ਜਿਹੜਾ ਇਹ ਆਪ ਜਿਹੜਾ ਬੁਲਾਵਾ ਦਿੱਤਾ ਜਾ ਰਿਹਾ ਵੀ ਹਾਦਸੇ ਨੂੰ।
ਹਾਂਜੀ ਇਹ ਤਾਂ ਇਹਨਾਂ ਨੂੰ ਆਪਣੇ ਆਪਣੇ ਜਾਣੀ ਕਿ ਚਾਰ ਦੀਵਾਰੀ ਦੇ ਅੰਦਰ ਰੱਖਣੀ ਚਾਹੀਦੀ ਹੈ ਨਾ।
ਹਾਂਜੀ।
ਇਹਦਾ ਕਿਸੇ ਵੀ ਜਾਨੀ ਨੁਕਸਾਨ ਹੋ ਸਕਦਾ।
ਸਰ ਕਿਤੇ ਨਾ ਕਿਤੇ ਇਹਨਾਂ ਤੇ ਵੀ ਕਾਰਵਾਈ ਬਣਦੀ ਹੈ ਕਿਉਂਕਿ ਖੁੱਲੇ ਜਗ੍ਹਾ ਤੇ ਰੱਖੀ ਆ ਰਿਹਾਇਸ਼ੀ ਇਲਾਕਾ ਹੈ ਔਰ ਬੱਚੇ ਆਸ-ਪਾਸ ਜ਼ਿਆਦਾ ਨੇ
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ ਕਾਰਵਾਈ ਤਾਂ ਚਾਹੀਦੀ ਹੈ ਜੀ।
ਸਰ ਪਤਾ ਲੱਗਿਆ ਇਹ ਅ, ਆਖਰ ਇਹ ਜਿਹੜਾ ਗੋਦਾਮ ਬਣਾਇਆ ਹੋਇਆ ਵਾ ਖੁੱਲੇ ਦੇ ਵਿੱਚ ਪਲਾਟਾਂ ਦੇ ਵਿੱਚ ਇਹ ਹੈ ਕੀ ਦਾ ਪਤਾ ਲੱਗਿਆ ਕਾਰਨ ਮਾਲਕ ਕੌਣ ਆ?
ਇਹ ਨਹੀਂ ਪਤਾ ਲੱਗਾ ਜੀ ਹਜੇ।
ਅੱਛਾ ਜੀ।
ਨਾ ਇਹ ਨਹੀਂ ਹਜੇ ਪਤਾ ਲੱਗਾ।
ਤੇ ਸਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਊਗੀ ਫਿਰ ਜੇ ਰੋਡ ਤੇ?
ਹੁਣ ਦੇਖੋ ਜੀ ਹੁਣ ਅਫਸਰ ਆਉਣਗੇ।
ਹਾਂਜੀ ਹਾਂਜੀ।
ਥਾਣੇ ਤੋਂ ਫਿਰ ਦੇਖਿਓ।
ਨਹੀਂ ਸਰ ਤੁਹਾਡੇ ਮੁਤਾਬਕ ਬਣਦੀ ਹੈ ਕਾਰਵਾਈ ਬਣਦੀ ਹੈ ਇਹਨਾਂ ਲੋਕਾਂ ਤੇ?
ਹਾਂਜੀ ਕਾਰਵਾਈ ਤਾਂ ਹਾਂਜੀ ਕਾਰਵਾਈ ਤਾਂ ਬਣਦੀ ਆ ਜੀ।
ਹਾਂਜੀ।
ਆਪਣਾ ਪਲਾਟ ਵਿੱਚ ਰੱਖੋ ਚਾਰ ਦੀਵਾਰੀ ਬਣਾ ਕੇ ਰੱਖੋ।
ਹਾਂ ਹਾਂਜੀ ਹਾਂਜੀ।
ਗੇਟ ਲਾ ਕੇ ਰੱਖੋ। ਖੁੱਲ੍ਹੇ ਵਿੱਚ ਕਿਸੇ ਦਾ ਵੀ ਨੁਕਸਾਨ ਹੋ ਜਾਂਦਾ ਜੀ।
ਤੇ ਸਰ ਹੁਣ ਅੱਗ ਤੇ ਕਾਬੂ ਪਾਇਆ ਗਿਆ ਜੀ?
ਹਾਂਜੀ ਅੱਗ ਤੇ ਬਿਲਕੁਲ ਕਾਬੂ ਹੈ ਫਾਇਰ ਬ੍ਰਿਗੇਡ ਪਹੁੰਚ ਗਏ ਮੌਕੇ ਤੇ।
ਹਾਂਜੀ।
ਹੁਣ ਬ- ਅੱਗ ਤੇ ਕਾਬੂ ਬਿਲਕੁਲ ਪਾਇਆ ਗਿਆ ਕੋਈ ਜਾਨੀ ਨੁਕਸਾਨ ਨਹੀਂ ਹੁਆ।
ਠੀਕ ਹੈ ਜੀ ਧੰਨਵਾਦ ਸਰ।
ਹਾਂਜੀ। ਹਾਂ।